ਕਈ ਵਾਰ ਸਾਨੂੰ ਅਣਜਾਣ ਬੰਦਿਆਂ ਦੇ ਕੋਲੋਂ ਸੁਣਨ ਨੂੰ ਮਿਲਦਾ ਆ ਕਿ ਜੋ ਵਿਅਕਤੀ ਚੰਡੀ ਦੀ ਵਾਰ ਦਾ ਪਾਠ ਕਰਦਾ ਆ, ਉਸ ਨੂੰ ਗੁੱਸਾ ਬਹੁਤ ਆਉਂਦਾ ਆ ਅਤੇ ਇਹ ਪਾਠ ਨਹੀਂ ਕਰਨਾ ਚਾਹੀਦਾ, ਇਹ ਪਾਠ ਆਮ ਬੰਦਿਆਂ ਦੇ ਲਈ ਨਹੀਂ ਹੈ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਆਓ ਆਪਾਂ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਜੀਵਨ ਚੈਨਲ ਦੇ ਉੱਤੇ ਆਪ ਜੀ ਦਾ ਸਵਾਗਤ ਹੈ। ਸੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਚੰਡੀ ਦੀ ਵਾਰ ਦੇ ਪਾਠ ਦੇ ਬਾਰੇ। ਚੰਡੀ ਦੀ ਵਾਰ ਦਾ ਪਾਠ ਜੋ ਹੈ, ਇਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਚਾਰੀ ਬਾਣੀ ਆ, ਜੋ ਕਿ ਇੱਕ ਵੀਰ ਰਸੀ ਬਾਣੀ ਆ, ਭਾਵ ਕਿ ਜਿਸ ਨੂੰ ਪੜ੍ਹ ਕੇ ਵੀਰ ਰਸ ਪੈਦਾ ਹੁੰਦਾ ਆ। ਤੇ ਜੋ ਵਿਅਕਤੀ ਵੀਰ ਰਸ ਤੇ ਗੁੱਸੇ ਜਾਂ ਕ੍ਰੋਧ ਦੇ ਵਿੱਚ ਅੰਤਰ ਨਹੀਂ ਜਾਣਦੇ, ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਜੋ ਕ੍ਰੋਧ ਆ, ਗੁੱਸਾ ਆ, ਇਸ ਨੂੰ ਵਿਕਾਰਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਜਿਵੇਂ ਅਸੀਂ ਕਹਿੰਦੇ ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜੋ ਪੰਜ ਵਿਕਾਰ ਹਨ, ਇਹਨਾਂ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਆਉਂਦਾ ਹੈ ਕ੍ਰੋਧ। ਹਮੇਸ਼ਾ ਜਦੋਂ ਸਾਨੂੰ ਕ੍ਰੋਧ ਆਉਂਦਾ ਹੈ ਤਾਂ ਅਸੀਂ ਕੋਈ ਨਾ ਕੋਈ ਵਾਕਿਆ ਕਰ ਦਿੰਦੇ ਹਾਂ, ਉਸ ਦੇ ਵਿੱਚ ਅਸੀਂ ਹਮੇਸ਼ਾ ਲਾਸਟ ਦੇ ਵਿੱਚ ਇਹੀ ਕਹਿੰਦੇ ਕਿ ਮੈਨੂੰ ਗੁੱਸਾ ਆ ਗਿਆ ਸੀ, ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕੀ ਕਰ ਦਿੱਤਾ। ਉਸ ਚੀਜ਼ ਨੂੰ ਕਿਹਾ ਜਾਂਦਾ ਹੈ ਕ੍ਰੋਧ, ਗੁੱਸਾ। ਅਤੇ ਜੋ ਵੀਰ ਰਸ ਹੁੰਦਾ ਆ, ਉਹ ਤੁਹਾਨੂੰ ਸਹੀ ਸਮੇਂ ਦੇ ਵਿੱਚ ਆਉਂਦਾ ਆ। ਜਿਸ ਕਿਸੇ ਦੇ ਉੱਤੇ ਨਜਾਇਜ਼ ਕੋਈ ਧੱਕਾ ਹੁੰਦਾ ਹੋਵੇ, ਉੱਥੇ ਜੇ ਤੁਸੀਂ ਉਸ ਦੀ ਹੱਕ ਸੱਚ ਦੇ ਲਈ ਥੋੜ੍ਹਾ ਜਿਹਾ ਸਖਤ ਹੋ ਕੇ ਬੋਲਦੇ ਹੋ, ਉਸ ਨੂੰ ਗੁੱਸਾ ਨਹੀਂ, ਉਸ ਨੂੰ ਕ੍ਰੋਧ ਨਹੀਂ, ਉਸ ਨੂੰ ਵੀਰ ਰਸ ਕਿਹਾ ਜਾਂਦਾ ਆ। ਗੁਰਬਾਣੀ ਹਮੇਸ਼ਾ ਸਾਡੇ ਤੋਂ ਵਿਕਾਰ ਦੂਰ ਕਰਦੀ ਹੈ, ਨਾ ਕਿ ਵਿਕਾਰ ਸਾਡੇ ਵਿੱਚ ਲੈ ਕੇ ਆਉਂਦੀ ਆ। ਕੁਝ ਲੋਕ ਜੋ ਕਹਿੰਦੇ ਹਨ ਕਿ ਸਾਨੂੰ ਚੰਡੀ ਦੀ ਵਾਰ ਦਾ ਪਾਠ ਕਰਨ ਦੇ ਨਾਲ ਸਾਡੇ ਅੰਦਰ ਗੁੱਸਾ ਭਰ ਗਿਆ, ਉਹ ਬਿਲਕੁਲ ਗਲਤ ਆ। ਉਹ ਗੁੱਸਾ ਨਹੀਂ ਹੁੰਦਾ, ਉਹ ਵੀਰ ਰਸ ਹੁੰਦਾ ਆ। ਜੋ ਲੋਕ ਇਹ ਗੱਲ ਕਹਿੰਦੇ ਹਨ, ਉਹਨਾਂ ਨੇ ਫੇਰ ਕਦੀ ਸਹੀ ਤਰੀਕੇ ਦੇ ਨਾਲ ਗੁਰਬਾਣੀ ਪੜ੍ਹੀ ਹੀ ਨਹੀਂ, ਨਾ ਹੀ ਕਦੀ ਵਿਚਾਰੀ ਆ। ਜੋ ਵੀ ਗੁਰੂ ਸਾਹਿਬ ਜੀ ਨੇ ਗੁਰਬਾਣੀ ਉਚਾਰੀ ਆ, ਪਹਿਲੇ ਜਾਮੇ ਤੋਂ ਲੈ ਕੇ 10ਵੇਂ ਜਾਮੇ ਤੱਕ ਜੋ ਵੀ ਗੁਰੂ ਸਾਹਿਬ ਨੇ ਗੁਰਬਾਣੀ ਉਚਾਰੀ ਆ, ਉਹ ਸਾਡੇ ਕਲਿਆਣ ਲਈ ਉਚਾਰੀ ਆ। ਜਿਨ੍ਹਾਂ ਦੇ ਅੰਦਰ ਪੰਜ ਵਿਕਾਰ ਹੁੰਦੇ ਆ, ਉਹਨਾਂ ਨੂੰ ਮੁਕਤੀ ਨਹੀਂ ਮਿਲਦੀ। ਚੰਡੀ ਦੀ ਵਾਰ ਦੀ ਅਖੀਰਲੀ ਪੰਕਤੀ ਆ, ਫੇਰ ਨਾ ਜੋਨੀ ਆਇਆ ਜਿਹਨੇ ਇਹ ਗਾਇਆ। ਤੇ ਜੇਕਰ ਸਾਡੇ ਅੰਦਰ ਵਿਕਾਰ ਹੀ ਪੈਦਾ ਹੋ ਗਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਭਾਵੇਂ ਕ੍ਰੋਧ ਸਾਡੇ ਅੰਦਰ ਪੈਦਾ ਹੋਇਆ, ਫੇਰ ਅਸੀਂ ਜੋਨੀਆਂ ਦੇ ਵਿੱਚ ਆਵਾਂਗੇ। ਪਰ ਕੋਈ ਵੀ ਗੁਰਬਾਣੀ ਪੜ੍ਹਨ ਦੇ ਨਾਲ ਸਾਡੇ ਅੰਦਰ ਵਿਕਾਰ ਕਦੀ ਵੀ ਪੈਦਾ ਨਹੀਂ ਹੁੰਦਾ। ਕੁਝ ਕੁ ਵਿਅਕਤੀਆਂ ਵੱਲੋਂ ਇਹ ਸਾਡੇ ਵਿੱਚ ਗੱਲਾਂ ਪਾਈਆਂ ਗਈਆਂ ਨੇ ਕਿ ਚੰਡੀ ਦੀ ਵਾਰ ਦਾ ਪਾਠ ਕਰਨ ਦੇ ਨਾਲ ਸਾਨੂੰ ਗੁੱਸਾ ਆਉਂਦਾ ਆ। ਇਹ ਸਿਰਫ ਇੱਕ ਚਾਲ ਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਤੋਂ ਦੂਰ ਹੋ ਜਾਈਏ ਅਤੇ ਵੀਰ ਰਸ ਤੋਂ ਵੀ ਅਸੀਂ ਦੂਰ ਹੋ ਜਾਈਏ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੀਰ ਰਸ ਲਿਆਉਣਾ ਚਾਹੁੰਦੇ ਹਾਂ, ਹੱਕ ਸੱਚ ਦੀ ਲੜਾਈ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਇਹ ਪਾਠ ਨਿਸ਼ਚਿੰਤ ਹੋ ਕੇ ਪੜ੍ਹਨਾ ਚਾਹੀਦਾ ਆ। ਇਹ ਮਨ ਦੇ ਵਿੱਚ ਸਵਾਲ ਕਦੀ ਵੀ ਨਹੀਂ ਲੈ ਕੇ ਆਉਣਾ ਚਾਹੀਦਾ ਕਿ ਇਸ ਨੂੰ ਪੜ੍ਹਨ ਦੇ ਨਾਲ ਸਾਨੂੰ ਗੁੱਸਾ ਆਉਂਦਾ ਆ। ਸੋ ਚੰਡੀ ਦੀ ਵਾਰ ਦਾ ਪਾਠ ਵੀ ਅਸੀਂ ਬਾਕੀ ਗੁਰਬਾਣੀਆਂ ਵਾਂਗੂ ਸਮਝ ਕੇ ਹੀ ਉਸ ਨੂੰ ਕਰੀਏ, ਵੀਰ ਰਸ ਅਤੇ ਚੜ੍ਹਦੀ ਕਲਾ ਵਾਲੀ ਜ਼ਿੰਦਗੀ ਬਤੀਤ ਕਰੀਏ। ਸੋ I hope ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਹੁਣ ਤੱਕ ਤੁਸੀਂ ਇਹ ਵੀਡੀਓ ਦੇਖਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਕਿਸ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।